ਮਹਿਮਾ ਪ੍ਰਕਾਸ਼ ਵਿੱਚ ਵੀ ਜ਼ਿਕਰ ਆਉਂਦਾ ਏ, ਮੀਆਂ ਮੀਰ ਜਗ ਅਵਲ ਫਕੀਰ, ਭਈ ਮੁਰੀਦ ਟਕੇ ਅਵਲ ਫਕੀਰ, ਆਰਿਫ ਕਮਲ ਖਬ ਕੀ ਖਾਨ, ਮਹਾਨ ਤਿਆਗੀ ਵੱਡੇ ਸੁਜਾਨ। ਉਹ ਕੀਰਤਨ ਸੁਣਨ ਦੇ ਸ਼ੌਕੀਨ ਸਨ, ਪਰ ਨੱਚਣਾ ਪਸੰਦ ਨਹੀਂ ਸੀ ਕਰਦੇ। ਉਹਨਾਂ ਨੇ ਸੂਫੀਆਂ ਤੇ ਆਲਮਾਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਖਿਆਲ ਵਿੱਚ ਸ਼ਰੀਅਤ, ਤਰੀਕਤ, ਹਕੀਕਤ ਤੇ ਮਾਰਫਤ ਮੂਲ ਰੂਪ ਵਿੱਚ ਇੱਕ ਹਨ, ਜਿਹੜੇ ਰੱਬ ਨਾਲ ਬੰਦਿਆਂ ਦੇ ਸੰਬੰਧਾਂ ਦੀ ਅਵਸਥਾ ਨੂੰ ਉਜਾਗਰ ਕਰਦੇ ਹਨ। ਸਾਈਂ ਜੀ ਦੇ ਕਈ ਚੇਲੇ ਹੋਏ ਹਨ। ਕੁਝ ਜ਼ਿਕਰਯੋਗ ਹਨ ਮੀਆਂ ਨੱਥਾ ਜਹੌਰੀ, ਖਵਾਜਾ ਬਿਹਾਰੀ ਤੇ ਸ਼ਾਹ ਮੁਹੰਮਦ ਆਦਿ। ਕਹਿੰਦੇ ਹਨ ਕਿ ਇੱਕ ਵਾਰ ਜਹਾਂਗੀਰ ਆਪਣੇ ਤਾਮਝਾਮ ਨਾਲ ਮੀਆਂ ਮੀਰ ਜੀ ਕੋਲੋਂ ਆਸ਼ੀਰਵਾਦ ਲੈਣ ਆਇਆ। ਗੇਟ ਤੇ ਖੜੇ ਚੌਕੀਦਾਰ ਨੇ ਰੋਕ ਲਿਆ ਤੇ ਕਿਹਾ ਕਿ ਮੀਆਂ ਜੀ ਸਾਧਨਾ ਕਰ ਰਹੇ ਹਨ। ਜਹਾਂਗੀਰ ਨੂੰ ਗੁੱਸਾ ਤਾਂ ਬਹੁਤ ਆਇਆ, ਬਾਦਸ਼ਾਹ ਦੀ ਇਤਨੀ ਹੇਠੀ, ਪਰ ਉਹ ਮੀਰ ਜੀ ਕੋਲੋਂ ਪੁੱਛਣ ਲਈ ਰੁਕ ਗਿਆ। ਜਦੋਂ ਅੰਦਰ ਗਿਆ, ਮੀਰ ਜੀ ਕੋਲ ਸ਼ਿਕਾਇਤ ਕੀਤੀ ਤਾਂ ਮੀਰ ਜੀ ਨੇ ਕਿਹਾ ਕਿ ਮੈਂ ਚੌਕੀਦਾਰ ਐਸੇ ਵਾਸਤੇ ਰੱਖੇ ਹੋਏ ਹਨ ਕਿ ਦੁਨੀਆ ਦੇ ਕੁੱਤੇ ਲਾਲਚੀ ਲੋਕ ਇੱਥੇ ਨਾ ਆ ਸਕਣ। ਮੀਆਂ ਮੀਰ ਸਿੱਖ ਧਰਮ ਦੇ ਕਾਇਲ ਹੋ ਗਏ ਜਦੋਂ ਪਹਿਲੀ ਵਾਰ ਪੰਚਮ ਪਾਤਸ਼ਾਹ ਧੰਨ ਧੰਨ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਮਿਲੇ। ਉਸ ਤੋਂ ਬਾਅਦ ਇਹ ਮਿਲਣੀ ਇੱਕ ਗਹਿਰੀ ਦੋਸਤੀ ਵਿੱਚ ਬਦਲ ਗਈ, ਜੋ ਸਿਰਫ ਦੋ ਰੂਹਾਨੀ ਸ਼ਖਸੀਅਤਾਂ ਦਾ ਮਿਲਣ ਹੀ ਨਹੀਂ, ਬਲਕਿ ਦੋ ਧਰਮਾਂ ਦਾ ਮਿਲਣ ਸੀ। ਗੁਲਾਮ ਮੁਹੀਉਦੀਨ, ਜਿਸ ਨੂੰ ਬੁੱਢੇ ਸ਼ਾਹ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਤੇ ਆਪਣੀ ਤਵਾਰੀਖ ਪੰਜਾਬ ਵਿੱਚ ਇਸ ਗੱਲ ਦੀ ਗਵਾਹੀ ਭਰੀ ਏ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਾਵਤ ਤੇ ਮੀਆਂ ਮੀਰ ਅੰਮ੍ਰਿਤਸਰ ਆਏ ਤੇ ਉਹਨਾਂ ਨੇ ਆਪਣੇ ਹੱਥਾਂ ਨਾਲ ਚਾਰ ਦਿਸ਼ਾਵਾਂ ਵੱਲ ਚਾਰ ਇੱਟਾਂ ਰੱਖੀਆਂ ਤੇ ਪੰਜਵੀਂ ਇੱਟ ਸਰੋਵਰ ਦੇ ਵਿੱਚ ਰੱਖੀ। Doctor Harbans Singh ji Encyclopedia of Sikhism ਵਿੱਚ ਇਸ ਗੱਲ ਦੀ ਪੁਸ਼ਟੀ ਕਰਦੇ ਹਨ। ਇਹ ਭਾਰਤ ਵਿੱਚ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਇੱਕ ਅਨੋਖੀ ਮਿਸਾਲ ਏ ਕਿ ਕਿਸੇ ਦੂਸਰੇ ਧਰਮ ਦੇ ਰੂਹਾਨੀ ਆਗੂ ਨੇ ਆਪਣੇ ਪਵਿੱਤਰ ਤੇ ਸਰਬ ਸ਼੍ਰੇਸ਼ਠ ਸਥਾਨ ਦਾ ਨੀਂਹ ਪੱਥਰ ਕਿਸੇ ਹੋਰ ਧਰਮ ਦੇ ਰੂਹਾਨੀ ਆਗੂ ਤੋਂ ਰਖਵਾਇਆ ਹੋਵੇ। ਉਸ ਵਕਤ ਭਾਰਤ ਵਿੱਚ ਹਿੰਦੂ, ਬੁੱਧ, ਜੈਨ ਤੇ ਹੋਰ ਕਈ ਧਰਮਾਂ ਦੇ ਆਗੂ ਸਨ, ਪਰ ਸਾਈ ਮੀਆਂ ਮੀਰ ਨੂੰ ਹੀ ਗੁਰੂ ਸਾਹਿਬ ਨੇ ਕਿਉਂ ਚੁਣਿਆ? ਸਾਈ ਮੀਆਂ ਮੀਰ ਕਾਦਰੀ ਫਿਰਕੇ ਨਾਲ ਸੰਬੰਧ ਰੱਖਣ ਵਾਲੇ ਇੱਕ ਉੱਘੇ